ਮੋਹਾਲੀ ਪ੍ਰੈਸ ਕਲੱਬ ਦੇ ਚੋਣ ਨਤੀਜੇ। ਅੱਜ ਮਿਤੀ 27/3/2024 ਨੂੰ ਚੋਣ ਕਮਿਸ਼ਨ ਦੀ ਦੇਖ ਰੇਖ ਹੇਠ ਮੋਹਾਲੀ ਪ੍ਰੈਸ ਕਲੱਬ ਦੀਆਂ ਸਾਲ 2024-25 ਦੀਆਂ ਚੋਣਾਂ ਲੜਨ ਵਾਲੇ ਉਮੀਦਵਾਰਾਂ ਦੇ ਨਤੀਜੇ ਘੋਸ਼ਿਤ ਕੀਤੇ ਜਾ ਰਹੇ ਹਨ। ਕਿਉਂਕਿ ਇੱਕ ਹੀ ਪੈਨਲ ਵਿੱਚ ਵੱਲੋਂ ਕੁੱਲ 9 ਉਮੀਦਵਾਰ ਸਨ, ਇਸ ਲਈ ਇਹਨਾਂ ਨੂੰ ਨਿਰਵਿਰੋਧੀ ਜੇਤੂ ਕਰਾਰ ਦਿੱਤਾ ਗਿਆ। ਨਵੀਂ ਚੁਣੀ ਟੀਮ ਦੇ ਅਹੁਦੇਦਾਰਾਂ ਦੇ ਨਾਮ ਇਸ ਤਰ੍ਹਾਂ ਹੈ: ਸਰਦਾਰ ਸੁਖਦੇਵ ਸਿੰਘ ਪਟਵਾਰੀ ਜੀ ਪ੍ਰਧਾਨ, ਸਰਦਾਰ ਗੁਰਮੀਤ ਸਿੰਘ ਸ਼ਾਹੀ ਜਨਰਲ ਸਕੱਤਰ ਜੇਤੂ ਕਰਾਰ ਦਿੱਤੇ ਜਾਂਦੇ। ਸ੍ਰੀ ਸੁਸ਼ੀਲ ਗਰਚਾ ਜੀ ਸੀਨੀਅਰ ਮੀਤ ਪ੍ਰਧਾਨ,
ਤੁਸੀਂ ਅੱਗੇ ਆਓ।
ਇੱਕ ਵਾਰੀ ਤਸਵੀਰ ਕਰਾ ਲਓ ਨਾ।
ਫੋਟੋ ਕਰਾ।
ਲਾਇਓ ਸਰ।
ਸ਼੍ਰੀ ਧਰਮ ਸਿੰਘ ਜੀ ਮੀਤ ਪ੍ਰਧਾਨ ਜੇਤੂ ਕਰਾਰ ਦਿੱਤੇ ਜਾਂਦੇ ਹਨ। ਸ਼੍ਰੀ ਰਾਜੀਵ ਤਨੇਜਾ ਮੀਤ ਪ੍ਰਧਾਨ, ਸ਼੍ਰੀਮਤੀ ਨੀਲਮ ਕੁਮਾਰੀ ਠਾਕੁਰ ਜਥੇਬੰਦਕ ਸਕੱਤਰ,
ਆ ਪਿੱਛੇ ਆ ਜੀ, ਆਓ ਜੀ।
ਬਾਅਦ ਵੀ ਉਧਰ ਖੜੀ।
ਸ਼੍ਰੀ ਮਾਇਆ ਰਾਮ ਜੁਆਇੰਟ ਸਕੱਤਰ, ਸ਼੍ਰੀ ਵਿਜੇ ਕੁਮਾਰ ਜੀ ਜੁਆਇੰਟ ਸਕੱਤਰ,
ਮਾਰਾ
ਅਮਰੀਕਾ ਵਾਲੇ।
ਅਮਰੀਕਾ ਵਾਲੇ, ਵਾਹ ਜੀ ਵਾਹ ਜੀ।
ਹਾਂ,
ਸ਼੍ਰੀ ਮਨਜੀਤ ਸਿੰਘ ਚਾਨਾ ਫਾਈਨਾਂਸ ਸੈਕਟਰੀ।
ਹੋ ਜਾ ਖੜਾ। ਹਾਂ, ਅੱਛਾ ਅੱਛਾ, ਪਿੱਛੇ ਹੋ ਜਾਣਾ ਤੇ ਨਾਲ ਨਹੀਂ, ਨਾਲ ਦੇਖੋਗੇ ਪਿੱਛੇ, ਤੂੰ ਅੱਗੇ ਹੋ ਜਾਣਾ।
ਪਿੱਛੇ ਅਸੀਂ ਦਿਖ ਨਹੀਂ ਰਹੇ।
ਇਹਨਾਂ 9 ਉਮੀਦਵਾਰਾਂ ਨੂੰ ਮੋਹਾਲੀ ਪ੍ਰੈਸ ਕਲੱਬ ਲਈ 2024-25 ਦੌਰਾਨ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਜਾ ਰਿਹਾ ਹੈ।
ਇੱਥੇ ਆ ਜਾ,
ਚੋਣਾਂ ਦੇ ਦੌਰਾਨ ਮੈਨੇਜਰ ਸਾਹਿਬ ਤੇ ਨਰਿੰਦਰ ਕੁੱਕ ਵੱਲੋਂ ਬਹੁਤ ਅੱਛੀ ਸੇਵਾਵਾਂ ਨਿਭਾਈਆਂ ਗਈਆਂ। ਉਹਨਾਂ ਨੂੰ ਅਸੀਂ ਇਨਾਮ ਵਜੋਂ 1100 ਰੁਪਏ ਜਗਦੀਸ਼ ਸ਼ਾਰਦਾ ਜੀ ਨੂੰ ਭੇਂਟ ਕਰਦੇ।
Very good, very good.
Thank you ਜੀ।
Narinder।
Narinder smiling, Jharkhand ਵਾਲੇ।
ਮੋਹਾਲੀ ਪ੍ਰੈਸ ਕਲੱਬ ਦੀ ਰਵਾਇਤ ਅਨੁਸਾਰ ਹਰੇਕ ਸਾਲ ਚੋਣ ਹੈ ਜਿਹੜੀ ਉਹ ਅੱਜ ਵੀ ਸੰਪੰਨ ਹੋਈ ਆ।
ਪਿੱਛੇ ਹੋ ਜਾਣਾ। ਆ ਜਾ, ਮੈਂ ਖੜਾ ਉੱਥੇ ਹੋ।
ਇਲੈਕਸ਼ਨ ਕਮਿਸ਼ਨ ਨੇ ਜਿਹੜੀ ਨਵੀਂ ਟੀਮ ਦੀ ਘੋਸ਼ਣਾ ਕੀਤੀ ਆ, ਮੈਂ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਟੀਮ 'ਤੇ ਭਰੋਸਾ ਪ੍ਰਗਟ ਕੀਤਾ। ਮੈਂ ਇਲੈਕਸ਼ਨ ਕਮਿਸ਼ਨ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰੀ ਮਿਹਨਤ ਤੇ ਲਗਨ ਨਾਲ ਇਸ ਚੋਣ ਨੂੰ ਨੇਪਰੇ ਚਾੜ੍ਹਿਆ, ਤੇ ਮੈਂ ਮੋਹਾਲੀ ਪ੍ਰੈਸ ਕਲੱਬ ਦੇ ਇਹ ਪ੍ਰਬੰਧਕਾਂ, ਮੈਨੇਜਰ ਸਾਹਿਬ ਤੇ ਸਾਡੇ ਨਰਿੰਦਰ ਜੀ, ਸਾਰੀ ਇਹਨਾਂ ਦੀ ਟੀਮ ਹੈ, ਜਿਹੜੇ ਕੋਈ ਹੋਰ ਵੀ ਇਹਨਾਂ ਨੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੀ ਮਿਹਨਤ ਤੇ ਲਗਨ ਨਾਲ ਪਿਛਲੇ ਜਿਹੜਾ ਲਗਭਗ ਹਫ਼ਤੇ ਦਾ ਚੋਣ ਮਾਹੌਲ ਬਣਿਆ ਸੀ, ਉਹਨੂੰ ਬਹੁਤ ਵਧੀਆ ਢੰਗ ਨਾਲ ਉਹਦੀ ਲਗਨ ਨਾਲ ਮਤਲਬ ਉਹਨੂੰ ਸਿਰੇ ਚੜ੍ਹਾਇਆ। ਸਭ ਤੋਂ ਵੱਡੀ ਚੁਣੌਤੀ ਹੈ ਵੀ ਮੋਹਾਲੀ ਦੇ ਵਿੱਚ ਪ੍ਰੈਸ ਕਲੱਬ ਦੀ ਸਥਾਪਨਾ ਹੋਵੇ।
ਜੀ ਜੀ
ਇਸ ਬਾਕੀ ਜਿਹੜੀਆਂ ਨਿੱਕੀਆਂ ਮੋਟੀਆਂ ਚੁਣੌਤੀਆਂ ਨੇ, ਉਹ ਤਾਂ ਸਾਡੀਆਂ ਇੰਟਰਨਲ ਨੇ।
ਜੀ।
ਵੱਡੀ ਚੁਣੌਤੀ ਇਹ ਹੈ ਵੀ ਇੱਥੇ ਕਲੱਬ ਹੋਵੇ। ਪਿਛਲੇ ਵਾਰ ਅਸੀਂ ਇਸੇ ਟੀਮ ਨੇ, ਲਗਭਗ ਇਹੀ ਟੀਮ ਹੈ ਸਾਰੀ, ਅਸੀਂ ਕਾਫੀ ਵੱਡੀਆਂ ਐਫਰਟ ਕੀਤੀਆਂ ਜਿਹਦੇ 'ਚ ਵੀ ਮੋਹਾਲੀ ਦੇ ਵਿੱਚ ਕਲੱਬ ਹੋਵੇ। ਇਹਦੇ ਲਈ ਅਸੀਂ ਇੱਥੋਂ ਦੇ MLA ਸਾਹਿਬ, ਉਹਨਾਂ ਨੂੰ ਅਸੀਂ ਇਹ ਦਿੱਤਾ, ਉਹਨਾਂ ਨੇ ਵੀ ਆਪਦੇ ਵੱਲੋਂ ਰਿਕਮੈਂਡ ਕਰਕੇ ਇਹਨੂੰ ਭੇਜਿਆ। ਦੇਖੋ, ਇਹ ਤੋਂ ਬਾਅਦ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ, ਉਹਨਾਂ ਨੇ ਇਹਨੂੰ ਰਿਕਮੈਂਡ ਕਰਕੇ CM ਸਾਹਿਬ ਦੇ ਦਫ਼ਤਰ ਪਹੁੰਚਾਇਆ। ਇਹ ਤੋਂ ਬਿਨਾਂ ਖੁੱਡੀਆਂ ਸਾਹਿਬ ਨੇ, ਉਹਨਾਂ ਨੇ ਵੀ ਮਤਲਬ ਇਹ ਭਰੋਸਾ ਦਿੱਤਾ ਸਾਨੂੰ ਵੀ ਮੈਂ CM ਸਾਹਿਬ ਨਾਲ ਗੱਲ ਕਰੂੰਗਾ। ਅੱਛਾ, ਇਹ ਤੋਂ ਬਿਨਾਂ ਹੋਰ ਵੀ ਕਈ ਮਤਲਬ ਇੰਪੋਰਟੈਂਟ ਜਿਹੜੇ ਲੀਡਰ ਸੀਗੇ, ਉਹਨਾਂ ਨਾਲ ਅਸੀਂ ਇਹ ਗੱਲ ਕੀਤੀ। ਦੇਖੋ, ਸਾਨੂੰ ਇਹ ਲੱਗਦਾ ਵੀ ਜਿਹੜੀ ਐਫਰਟ ਬੜੇ ਲੰਬੇ ਸਮੇਂ ਤੋਂ ਹੋ ਰਹੀ ਹੈ, ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ ਤੇ ਮੋਹਾਲੀ ਜਿਹੜਾ ਇੰਟਰਨੈਸ਼ਨਲ ਸ਼ਹਿਰ ਹੈ ਤੇ ਦੁਨੀਆ ਦੇ ਨਕਸ਼ੇ ਤੇ ਹੈ, ਇਹ ਵੈਸੇ ਹੀ ਸ਼ਰਮ ਦੀ ਗੱਲ ਹੈ। ਮੈਂ ਤਾਂ ਕਹਿੰਦਾ ਵੀ ਜਿੱਥੇ ਇਹ ਸਾਡੇ ਲਈ ਨੁਕਸਾਨਦੇਹ ਹੈ, ਲੋਕਾਂ ਲਈ ਨੁਕਸਾਨਦੇਹ ਹੈ, ਉੱਥੇ ਸਰਕਾਰਾਂ ਲਈ ਇਹ ਸ਼ਰਮ ਦੀ ਗੱਲ ਹੈ ਵੀ ਏਡੇ ਵਧੀਆ ਪਲੈਨਡ ਤੇ ਰਾਜਧਾਨੀ ਵਰਗੇ ਸ਼ਹਿਰ ਦੇ ਵਿੱਚ ਮੋਹਾਲੀ ਪ੍ਰੈਸ ਕਲੱਬ ਨਾ ਹੋਵੇ, ਤੇ ਇਹ ਮਤਲਬ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ। ਤੇ ਮੈਨੂੰ ਲੱਗਦਾ ਵੀ ਜਿਹੜੀ ਸਰਕਾਰ ਹੈ ਹੁਣ ਉਹ ਇਹ 'ਤੇ ਗੰਭੀਰ ਹੈ ਤੇ ਇਹਦੇ ਵੱਲ ਕਦਮ ਪੁੱਟੂ।
ਪਟਵਾਰੀ ਸਾਹਿਬ, ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਵਾਅਦੇ ਕਰਦੇ ਰਹੇ, ਦਾਅਵੇ ਕਰਦੇ ਰਹੇ, ਪਰ ਕਿੱਥੇ ਅੜੋਂ ਚ ਆ ਜਾਂਦੇ?
ਦੇਖੋ, ਇਹਦੇ 'ਚ ਕੁਝ ਗੱਲਾਂ ਸਾਡੇ ਜਿਹੜੇ ਇੰਟਰਨਲ ਮਤਲਬ ਪੱਤਰਕਾਰਾਂ ਦੀਆਂ ਵੀ ਨੇ, ਜਿਹੜੇ ਕਈਆਂ ਦਾ ਮਤਲਬ ਇਸ ਵਿੱਚ ਇਹੀ ਪਰਪੱਕ ਨਿਸ਼ਾਨਾ ਹੈ ਵੀ ਅਸੀਂ ਇੱਥੇ ਕਲੱਬ ਸਥਾਪਿਤ ਨਹੀਂ ਹੋਣ ਦੇਣਾ। ਭਾਵੇਂ ਉਹ ਕਹਿੰਦੇ ਨੇ ਅਸੀਂ ਆਪਦਾ ਅੱਡ ਕਲੱਬ ਬਣਾਉਣਾ, ਪਰ ਉਹ ਅੱਡ ਕਲੱਬ ਤਾਂ ਇਹ ਪਤਾ ਵੀ ਸਰਕਾਰ ਨੇ 3-4 ਕਲੱਬ ਤਾਂ ਦੇਣੇ ਨਹੀਂ। ਤੇ ਜੇ ਧਰਤੀ ਦੇ ਉੱਤੇ ਕਾਗਜ਼ਾਂ ਦੇ ਵਿੱਚ ਧਰਤੀ ਦੇ ਉੱਤੇ ਆਪਾਂ ਦੇਖਣਾ ਤਾਂ ਕਲੱਬ ਆਹੀ ਹੈ।
ਜੀ
2006-7 ਤੋਂ ਲੈ ਕੇ ਅੱਜ ਤੱਕ ਇਹ ਕਲੱਬ ਕੰਟੀਨਿਊ ਚੱਲ ਰਿਹਾ ਅਤੇ ਇਹਦੇ 'ਚ ਕਦੇ ਕੋਈ ਪ੍ਰੋਬਲਮ ਨਹੀਂ ਆਈ। ਜਿੰਨੇ ਪੱਤਰਕਾਰ ਇੱਥੇ ਆਉਂਦੇ ਨੇ ਕੰਮ ਕਰਨ ਵਾਸਤੇ, ਉਹਨਾਂ ਦੇ ਲਈ ਕੰਪਿਊਟਰ ਨੇ, ਉਹਨਾਂ ਲਈ ਬੈਠ ਕੇ ਚਾਹ ਪਾਣੀ ਦਾ, ਖਾਣ ਪੀਣ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੈ। ਅਤੇ ਜੇ ਰੈਸਟ ਕਰਨੀ ਹੈ ਤਾਂ ਉਹਨਾਂ ਲਈ ਪੂਰਾ ਵੱਡਾ ਹਾਲ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਸੀਂ ਜਿੰਨੀ ਕੁ ਸੰਭਵ ਹੋ ਸਕਦੀ ਹੈ ਉਹ ਤਰੁੱਟੀ ਨਹੀਂ ਹੈਗੀ ਵੀ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਨੇ। ਅਸੀਂ ਇਹ ਵੀ ਨਹੀਂ ਵੀ ਕਿਸੇ ਪੱਤਰਕਾਰ ਨੂੰ ਇੱਥੇ ਆ ਕੇ ਇਹ ਮਹਿਸੂਸ ਹੁੰਦਾ ਹੋਵੇ ਵੀ ਉਹਨਾਂ ਦਾ ਆਪਣਾ ਕਲੱਬ ਨਹੀਂ ਇਹ। ਇਸ ਤਰ੍ਹਾਂ ਦਾ ਮਾਹੌਲ ਬਣਾਇਆ ਵੀ ਜਿਹੜਾ ਆਉਂਦਾ ਉਹਦੀ ਆਓ ਭਗਤ ਅਤੇ ਇੱਜ਼ਤ ਹੋਣੀ ਚਾਹੀਦੀ ਹੈ ਅਤੇ ਉਹਨੂੰ ਜਿਹੜੀ ਫੈਸਿਲਿਟੀ ਸਭ ਲਈ ਹੈ ਉਹ ਹਰੇਕ ਪੱਤਰਕਾਰ ਲਈ ਹੋਣੀ ਚਾਹੀਦੀ ਹੈ। ਅਤੇ ਮੈਂ ਜਿਹੜੀ ਗੱਲ ਤੁਸੀਂ ਮੈਨੂੰ ਸਵਾਲ ਕੀਤਾ ਸੀ ਵੀ ਇਹ ਦੁਬਾਰਾ ਕਿਉਂ ਇਹ ਰੁਕ ਜਾਂਦਾ, ਮਤਲਬ ਇਹਦੇ 'ਚ ਮੈਂ ਸਮਝਦਾ ਵੀ ਦੇਖੋ ਸਾਡੇ 'ਚ ਕੁਛ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਡੇ ਮਤਲਬ ਕਲੱਬ ਦੇ ਵਿੱਚ ਕੁਛ ਬੰਦੇ ਇਸ ਰੁਕਾਵਟ ਪਾਉਣ ਦੇ ਵਿੱਚ ਹੀ ਆਪਣੀ ਬਹਾਦਰੀ ਸਮਝਦੇ ਨੇ।
ਤੇ ਹੁਣ ਮੋਹਾਲੀ ਪ੍ਰੈਸ ਕਲੱਬ ਦੇ ਪਲਾਨ ਕੀ ਹੈ ਇਸ ਯੋਜਨਾ ਨੂੰ?
ਦੇਖੋ, ਮੋਹਾਲੀ ਪ੍ਰੈਸ ਕਲੱਬ ਨੇ ਜੀ ਪਿਛਲੇ ਸਮੇਂ ਦੇ ਵਿੱਚ ਜੇ ਅਸੀਂ ਆਪਣੇ ਗਤੀਵਿਧੀਆਂ ਨੂੰ ਦੇਖਦੇ ਹਾਂ, ਅਸੀਂ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਪੱਤਰਕਾਰਾਂ ਲਈ ਕਰਦੇ ਹਾਂ। ਹਾਲਾਂਕਿ ਦੇਖੋ, ਜਿਵੇਂ ਫੌਜੀ ਜੰਗ ਲੜਦੇ ਨੇ ਰਾਤਾਂ ਤੱਕ ਕੰਮ ਸਰਹੱਦਾਂ ਦੇ ਉੱਤੇ, ਪੱਤਰਕਾਰ ਵੀ ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਉਣੀ ਹੁੰਦੀ ਹੈ ਉਹ ਵੀ ਅੱਧੀ ਅੱਧੀ ਰਾਤ ਤੱਕ, ਭਾਵੇਂ ਉਹ ਰਾਤ ਠੰਡੀ ਹੈ ਅਤੇ ਭਾਵੇਂ ਉਹ ਗਰਮ ਹੈ, ਭਾਵੇਂ ਸਿਖਰ ਦੁਪਹਿਰ ਹੈ, ਪੱਤਰਕਾਰ ਨੇ ਜਿਹੜੇ ਉਹ ਰੀਅਲ ਪੱਤਰਕਾਰ ਉਹ ਆਪਣੀ ਡਿਊਟੀ ਇਹ ਦਿੰਦੇ ਨੇ। ਅਤੇ ਇਸ ਪੱਖੋਂ ਜਦੋਂ ਅਸੀਂ ਦੇਖਦੇ ਹਾਂ ਵੀ ਇਹ ਜਿਹੜੀ ਇੰਨੀ ਮਿਹਨਤ ਅਤੇ ਸਮਰੱਥਾ ਨਾਲ ਕੰਮ ਕਰਨ ਵਾਲੇ ਬੰਦਿਆਂ ਨੂੰ ਕਿਤੇ ਨਾ ਕਿਤੇ ਤਾਂ ਕੋਈ ਰੈਸਟ ਕਰਨ ਲਈ ਥਾਂ ਚਾਹੀਦੀ ਹੈ, ਅਤੇ ਉਹ ਥਾਂ ਅਸੀਂ ਜਿੰਨੀ ਕੁ ਆਪਦੇ ਰਿਸੋਰਸ ਸੀ ਉਹਦੇ ਲਈ ਕੀਤਾ। ਜਿਵੇਂ ਪਿਛਲੇ ਸਾਲ ਅਸੀਂ ਆਪਦੇ ਜਿੰਨਾ ਆਪਦੇ ਰਿਸੋਰਸ ਸੀਗੇ, ਅਸੀਂ 24 ਲੱਖ ਰੁਪਈਆ ਇਸ ਕਲੱਬ ਲਈ ਕੁਲੈਕਟ ਕੀਤਾ ਅਤੇ 18 ਲੱਖ ਰੁਪਈਆ ਇਸ ਕਲੱਬ ਦੀ, 18 ਲੱਖ ਇਸ ਕਲੱਬ ਦੀ ਭਲਾਈ ਲਈ ਖਰਚ ਕੀਤਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਜਿਹੜਾ ਢੰਗ ਤਰੀਕੇ, ਜਿੰਨਾ ਚਿਰ ਕਲੱਬ ਸਰਕਾਰ ਨਹੀਂ ਬਣਾਉਂਦੀ ਓਨਾ ਚਿਰ ਅਸੀਂ ਆਪਣੀਆਂ ਐਫਰਟਸ ਨੂੰ ਜਾਰੀ ਰੱਖਾਂਗੇ ਅਤੇ ਕਰਦੇ ਰਹਾਂਗੇ ਵੀ ਜਿਹੜੇ ਇਸ ਕਲੱਬ ਦੇ ਮੈਂਬਰ ਨੇ ਉਹਨਾਂ ਨੂੰ ਇੱਥੇ ਆਉਣ 'ਤੇ ਸਕੂਨ ਆਉਂਦਾ ਰਹੂਗਾ।
ਪਲਾਨ ਤਾਂ ਸਾਡਾ ਮੇਨ ਤਾਂ ਜੀ ਜਗ੍ਹਾ ਲੈਣਾ ਹੀ ਹੈ ਜੀ ਸਰਕਾਰ ਤੋਂ। ਬਾਕੀ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੈਗੀਆਂ ਨੇ, ਫਾਈਨੈਂਸ਼ੀਅਲ ਪ੍ਰੋਬਲਮਾਂ ਹੈਗੀਆਂ ਨੇ। ਚਲੋ ਸਾਡੇ ਸਹਿਯੋਗੀ ਸੱਜਣ ਹੈਗੇ ਨੇ, ਕੁਛ ਨਾ ਕੁਛ ਸ਼ਹਿਰ ਦੇ ਵਾਸੀ ਹੈ, MLA ਸਾਹਿਬ ਵੀ ਸਾਡੀ ਹੈਲਪ ਕਰਦੇ ਹੈ, ਉਹ ਕਰਦੇ ਰਹਿਣਗੇ। ਸਾਨੂੰ ਉਹਨਾਂ ਨੇ ਭਰੋਸਾ ਵੀ ਦਿੱਤਾ ਜੀ। ਅਤੇ ਜਿਵੇਂ ਪਟਵਾਰੀ ਸਾਹਿਬ ਨੇ ਦੱਸਿਆ ਵੀ ਇਹ ਰਿਕਮੈਂਡੇਸ਼ਨ ਉਹਨਾਂ ਨੇ ਭੇਜੀ ਹੈ ਮੋਹਾਲੀ ਪ੍ਰੈਸ ਕਲੱਬ ਨੂੰ ਥਾਂ ਦੇਣ ਦੀ, ਅਤੇ ਸਾਨੂੰ ਲੱਗਦਾ ਵੀ ਇਹ ਜਲਦੀ ਥਾਂ ਮਿਲਣ ਵਾਲੀ ਜਿਹੜੀ ਗੱਲ ਹੈ ਪੂਰੀ ਹੋ ਜੂਗੀ। Thank you, thank you.
ਦਾ ਸਿੱਕਾ ਚੱਲਦਾ ਸ਼ਾਹੀ ਪਟਵਾਰੀ ਦਾ, ਤੂਤ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ, ਟਿੱਡੀ ਭੁਣਖੀ ਵਾਲੀ ਬਿਮਾਰੀ ਦਾ ਇਹ ਫਿਕਰ ਨਾ ਕਰਦੇ ਨੇ।
ਹੋ ਦੁਨੀਆ ਖੜ ਖੜ ਵੇਖਦੀ, ਜਿੱਤਦੇ ਝੰਡੇ ਗੱਡਦੇ ਨੇ। ਦੁਨੀਆ ਖੜ ਕੁਲਵਿੰਦਰ ਬਾਵੇ ਨੇ, ਪਟਵਾਰੀ ਸ਼ਾਹੀ ਪੈਨਲ ਜਿੱਤ ਗਿਆ, ਹੁਣ ਕਾਹਦੇ ਹਾਵੇ ਨੇ। ਮਨਜੀਤ ਵਿਜੇ ਤੇ ਮਾਇਆ ਰਾਮ ਬਣੇ ਵਿੱਤ ਸਕੱਤਰ ਨੇ। ਗਰਚਾ ਤਨੇਜਾ ਧਰਮ ਸਿੰਘ ਫਿਰਦੇ ਲੱਡੂ ਵੰਡਦੇ ਨੇ। ਹੋ ਦੁਨੀਆ ਖੜ ਖੜ ਵੇਖਦੀ, ਹੋ ਦੁਨੀਆ ਖੜ ਖੜ ਵੇਖਦੀ, ਜਿੱਤਦੇ ਝੰਡੇ ਗੱਡਦੇ ਨੇ। ਸਿੱਕਾ ਚੱਲਦਾ ਪਟਵਾਰੀ ਸ਼ਾਹੀ ਦਾ, ਤੂਤ ਦਾ ਮੋਸ਼ਾ ਏ ਯਾਰੀ ਦਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪ੍ਰੈਸ ਕਲੱਬ ਨੂੰ। ਧੰਨਵਾਦ।